ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, 9 ਜੂਨ ਤੋਂ 15 ਜੂਨ ਤੋਂ ਸ਼ੁਰੂ ਹੋਣ ਵਾਲੇ ਨਵੇਂ ਹਫ਼ਤੇ ਦੇ ਵਿੱਚ ਸੂਰਜ, ਸ਼ੁੱਕਰ ਅਤੇ ਬੁੱਧ ਗ੍ਰਹਿਾਂ ਦੀ ਰਾਸ਼ੀ ਦੇ ਵਿੱਚ ਬਦਲਾਵ ਹੋਵੇਗਾ। ਸਾਰੀਆਂ ਰਾਸ਼ੀਆਂ ਦੇ ਲੋਕਾਂ ਤੇ ਇਸ ਦਾ ਸ਼ੁਭ ਅਤੇ ਅਸ਼ੁਭ ਪ੍ਰਭਾਵ ਪਵੇਗਾ। ਤੁਲਾ ਤੋਂ ਮੀਨ ਤੱਕ ਹਫ਼ਤਾਵਾਰ rashifal, ਆਪਣੇ ਕੈਰੀਅਰ, ਪਰਿਵਾਰਕ ਜੀਵਨ, ਵਿੱਤੀ ਜੀਵਨ ਅਤੇ ਭਵਿੱਖ ਦੇ ਬਾਰੇ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੈ। ਦੋਸਤੋ, ਕੈਰੀਅਰ ਅਤੇ ਵਿੱਤੀ ਜੀਵਨ ਤੁਲਾ ਰਾਸ਼ੀ ਦਾ ਹਫ਼ਤਾਵਾਰ rashifal ਕਿਵੇਂ ਦਾ ਰਹੇਗਾ? ਤੁਲਾ ਰਾਸ਼ੀ ਵਾਲਿਆਂ ਦੇ ਲਈ 9 ਜੂਨ ਤੋਂ 15 ਜੂਨ ਦੇ ਹਫ਼ਤੇ ਦੇ ਵਿੱਚ ਤਰੱਕੀ ਮਿਲ ਸਕਦੀ ਹੈ। ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਓਗੇ। ਤੁਸੀਂ ਇਸ ਹਫ਼ਤੇ ਦੇ ਵਪਾਰ ਦੇ ਨਾਲ ਜੁੜੀ ਕਿਸੇ ਵੀ ਗੰਭੀਰ ਸਮੱਸਿਆ ਨੂੰ ਹੱਲ ਕਰਨ ਦੇ ਯੋਗ ਹੋਵੋਗੇ। ਤੁਸੀਂ ਆਪਣੇ ਕੰਮ ਨੂੰ ਵਧਾਉਣ ਦੇ ਲਈ ਮਾਹਿਰ ਰਹੋਗੇ। ਅਧਿਕਾਰੀ ਵਰਗ ਨੂੰ ਤੁਹਾਡੇ ਜ਼ਿਆਦਾ ਭਰੋਸਾ ਹੋਵੇਗਾ। ਇਸ ਹਫ਼ਤੇ ਤੁਹਾਨੂੰ ਮਹੱਤਵਪੂਰਨ ਜ਼ਿੰਮੇਵਾਰੀ ਮਿਲ ਸਕਦੀ ਹੈ। ਸ਼ੇਅਰ ਬਾਜ਼ਾਰ ਦੇ ਵਿੱਚ ਨਿਵੇਸ਼ ਕਰਨਾ ਲਾਭਦਾਇਕ ਰਹੇਗਾ। ਹਫ਼ਤੇ ਦਾ ਮੱਧ ਹਿੱਸਾ ਤੁਹਾਡੇ ਲਈ ਜ਼ਿਆਦਾ ਸ਼ੁਭ ਫਲ ਦੇਣ ਵਾਲਾ ਹੈ। ਇਸ ਹਫ਼ਤੇ ਤੁਲਾ ਰਾਸ਼ੀ ਵਾਲਿਓ, ਪੁਰਾਣੇ ਕਰਜ਼ ਨੂੰ ਚੁਕਾਉਣ ਦਾ ਦਬਾਅ ਰਹੇਗਾ। ਨਵੇਂ ਹਫ਼ਤੇ ਵਿੱਚ ਬੁਰੀਆਂ ਆਦਤਾਂ ਵਾਲੇ ਦੋਸਤਾਂ ਦੇ ਨਾਲ ਲੈਣ ਦੇਣ ਤੋਂ ਬਚੋ। ਜੇਕਰ ਤੁਹਾਨੂੰ ਕਿਸੇ ਵਿਸ਼ੇ ਤੇ ਕੋਈ ਸ਼ੱਕ ਹੈ ਤਾਂ ਜ਼ਰੂਰ ਜਾਂਚ ਕਰੋ। ਪਰਿਵਾਰਿਕ ਜੀਵਨ ਕਿਹੋ ਜਿਹਾ ਰਹੇਗਾ? ਪਿਕਨਿਕ ਤੇ ਤੁਸੀਂ ਜਾ ਸਕਦੇ ਹੋ, ਹਾਲਾਂਕਿ ਤੁਸੀਂ ਆਪਣੇ ਜੀਵਨ ਸਾਥੀ ਬਾਰੇ ਚਿੰਤਤ ਹੋ ਸਕਦੇ ਹੋ। ਧਾਰਮਿਕ ਵਿਸ਼ਵਾਸਾਂ ਦੇ ਵਿੱਚ ਤੁਹਾਡਾ ਵਿਸ਼ਵਾਸ ਮਜ਼ਬੂਤ ਹੋਵੇਗਾ। ਆਪਣੇ ਜੀਵਨ ਸਾਥੀ ਦੇ ਨਾਲ ਚੰਗੇ ਬਣੋ, ਉਹਨਾਂ ਦਾ ਜ਼ਿਆਦਾ ਖਿਆਲ ਰੱਖੋ। ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸੇ ਹੋਣ ਤੋਂ ਬਚੋ। ਐਤਵਾਰ ਅਤੇ ਸ਼ਨੀਵਾਰ ਤੁਹਾਡੇ ਲਈ ਸ਼ੁਭ ਨਹੀਂ ਹੈ। ਜੇਕਰ ਸਿਹਤ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਓ, ਸਿਹਤ ਤੁਹਾਡੇ ਇਸ ਹਫ਼ਤੇ ਚੰਗੀ ਰਹੇਗੀ। ਹਫ਼ਤੇ ਦੇ ਅੰਤ ਵਿੱਚ ਤੁਹਾਨੂੰ ਮੌਸਮੀ ਬਿਮਾਰੀਆਂ ਦੇ ਕਾਰਨ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨਕਾਰਾਤਮਕ ਵਿਚਾਰਾਂ ਕਾਰਨ ਤੁਸੀਂ ਕੁਝ ਉਦਾਸੀ ਮਹਿਸੂਸ ਕਰੋਗੇ। ਨਵੇਂ ਹਫ਼ਤੇ ਵਿੱਚ ਰੋਜ਼ਾਨਾ ਹੀ ਸ਼੍ਰੀ ਰਾਮਚੰਦਰ ਮਾਨਸ ਬਾਲਖੰਡ ਦੇ 5 ਦੋਹੇ ਦਾ ਪਾਠ ਕਰਨਾ ਲਾਭਦਾਇਕ ਹੋਵੇਗਾ। ਜੇਕਰ ਕੈਰੀਅਰ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਓ, ਕੈਰੀਅਰ ਤੁਹਾਡਾ ਚੰਗਾ ਰਹੇਗਾ। ਰਣਨੀਤੀ ਬਣਾ ਕੇ ਤੁਸੀਂ ਚੱਲੋ, ਜਿਸ ਦਾ ਲਾਭ ਤੁਹਾਨੂੰ ਜਲਦੀ ਮਿਲੇਗਾ। ਤੁਸੀਂ ਇਸ ਸਮੇਂ ਨਵੀਂ ਜਾਇਦਾਦ ਵਿੱਚ ਨਿਵੇਸ਼ ਵੀ ਕਰ ਸਕਦੇ ਹੋ। ਤੁਸੀਂ ਕਿਸੇ ਵੀ ਜ਼ਰੂਰੀ ਕੰਮ ਦੇ ਲਈ ਘੱਟ ਦਰਾਂ ਤੇ ਲੋਨ ਵੀ ਲੈ ਸਕਦੇ ਹੋ। ਤੁਹਾਨੂੰ ਮਾਰਕੀਟ ਦੇ ਨਾਲ ਜੁੜੇ ਕੰਮਾਂ ਦੇ ਵਿੱਚ ਸਫਲਤਾ ਮਿਲੇਗੀ। ਇਸ ਸਮੇਂ ਤੁਹਾਡੇ ਅੰਦਰ ਕੁਝ ਨਵਾਂ ਸਿੱਖਣ ਦੀ ਇੱਛਾ ਪੈਦਾ ਹੋਵੇਗੀ। ਮੰਗਲਵਾਰ ਤੋਂ ਬਾਅਦ ਦਾ ਸਮਾਂ ਸ਼ੁਭ ਹੋਵੇਗਾ, ਖਾਸ ਕਰਕੇ ਵੀਰਵਾਰ ਅਤੇ ਸ਼ੁੱਕਰਵਾਰ। ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੋਸਤਾਂ ਤੋਂ ਬਹੁਤ ਵਧੀਆ ਸਹਿਯੋਗ ਮਿਲੇਗਾ। ਇਸ ਹਫ਼ਤੇ ਦੋਸਤ ਵੀ ਨਵੇਂ ਬਣਨਗੇ। ਹਫ਼ਤੇ ਦੀ ਸ਼ੁਰੂਆਤ ਦਿਨਾਂ 'ਚ ਬਿਮਾਰੀ ਤੇ ਪੈਸਾ ਖਰਚ ਹੋ ਸਕਦਾ ਹੈ। ਕਿਸੇ ਚਿੰਤਾ ਦੇ ਕਾਰਨ ਤੁਹਾਡਾ ਮਨ ਵਿਚਲਿਤ ਹੋ ਸਕਦਾ ਹੈ। ਆਪਣੇ ਆਪ ਨੂੰ ਮਹਾਨ ਦਿਖਾਉਣ ਦੇ ਲਈ ਕਿਸੇ ਦਾ ਅਪਮਾਨ ਨਾ ਕਰੋ। ਦੂਜਿਆਂ 'ਤੇ ਜ਼ਿਆਦਾ ਨਿਰਭਰ ਰਹਿਣਾ ਠੀਕ ਨਹੀਂ। ਬੇਲੋੜੇ ਕੰਮਾਂ ਦੇ ਵਿੱਚ ਸਮਾਂ ਬਰਬਾਦ ਨਾ ਕਰੋ। ਕੁਝ ਲੋਕਾਂ 'ਤੇ ਬਹੁਤ ਜ਼ਿਆਦਾ ਭਰੋਸਾ ਕਰਨ ਨਾਲ ਤੁਸੀਂ ਆਪਣਾ ਨੁਕਸਾਨ ਵੀ ਕਰ ਸਕਦੇ ਹੋ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਓ, ਬੱਚਿਆਂ ਅਤੇ ਪਰਿਵਾਰ ਦੇ ਲਈ ਇਹ ਹਫ਼ਤਾ ਮਹੱਤਵਪੂਰਨ ਰਹਿਣ ਵਾਲਾ ਹੈ। ਵਿਆਹ ਤਾਂ ਸੰਬੰਧ ਰੋਮਾਂਟਿਕ ਰਹਿਣਗੇ। ਤੁਹਾਨੂੰ ਦੋਸਤਾਂ ਤੋਂ ਬਹੁਤ ਵਧੀਆ ਸਹਿਯੋਗ ਮਿਲੇਗਾ। ਇਸ ਹਫ਼ਤੇ ਨਵੇਂ ਦੋਸਤ ਵੀ ਬਣ ਜਾਣਗੇ। ਹਫ਼ਤੇ ਦੀ ਸ਼ੁਰੂਆਤੀ ਦਿਨਾਂ 'ਚ ਬਿਮਾਰੀਆਂ 'ਚ ਪੈਸਾ ਖਰਚ ਹੋ ਸਕਦਾ ਹੈ। ਕਿਸੇ ਚਿੰਤਾ ਦੇ ਕਾਰਨ ਤੁਹਾਡਾ ਮਨ ਵਿਚਲਿਤ ਹੋ ਸਕਦਾ ਹੈ। ਆਪਣੇ ਆਪ ਨੂੰ ਮਹਾਨ ਦਿਖਾਉਣ ਦੇ ਲਈ ਕਿਸੇ ਦਾ ਅਪਮਾਨ ਨਾ ਕਰੋ। ਦੂਜਿਆਂ 'ਤੇ ਜ਼ਿਆਦਾ ਨਿਰਭਰ ਰਹਿਣਾ ਵੀ ਠੀਕ ਨਹੀਂ। ਬੇਲੋੜੇ ਕੰਮਾਂ ਦੇ ਵਿੱਚ ਸਮਾਂ ਬਰਬਾਦ ਨਾ ਕਰੋ। ਕੁਝ ਲੋਕਾਂ 'ਤੇ ਬਹੁਤ ਜ਼ਿਆਦਾ ਭਰੋਸਾ ਕਰਨ ਨਾਲ ਤੁਸੀਂ ਆਪਣਾ ਨੁਕਸਾਨ ਵੀ ਕਰ ਸਕਦੇ ਹੋ। ਐਤਵਾਰ ਅਤੇ ਬੁੱਧਵਾਰ ਸ਼ੁਭ ਨਹੀਂ ਹਨ। ਜੇਕਰ ਸਿਹਤ ਦੀ ਗੱਲ ਕਰੀਏ ਤਾਂ ਜੀਵਨ ਸਾਥੀ ਦੀ ਸਿਹਤ ਸੰਬੰਧੀ ਸਮੱਸਿਆਵਾਂ ਹੱਲ ਹੋ ਜਾਣਗੀਆਂ। ਤੁਸੀਂ ਜੋੜਾਂ ਦੇ ਦਰਦ ਅਤੇ ਪੇਟ ਗੈਸ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਸਕਦੇ ਹੋ। ਨੀਂਦ ਦੀ ਕਮੀ ਦੇ ਕਾਰਨ ਸਿਰ ਦਰਦ ਦੀ ਸਮੱਸਿਆ ਵੀ ਹੋ ਸਕਦੀ ਹੈ। ਬੁੱਧਵਾਰ ਨੂੰ ਮੰਦਰ ਦੇ ਪੁਜਾਰੀ ਨੂੰ ਭੋਜਨ ਅਤੇ ਕੱਪੜੇ ਦਾਨ ਕਰੋ। ਜੇਕਰ ਕੈਰੀਅਰ ਦੀ ਗੱਲ ਕਰੀਏ ਤਾਂ ਧਨ ਰਾਸ਼ੀ ਵਾਲਿਓ, ਰੁਝੇਵੇਂ ਦੇ ਵਿੱਚ ਨਵੇਂ ਹਫ਼ਤੇ ਦੇ ਵਿੱਚ ਵਾਧਾ ਹੋਵੇਗਾ। ਦੋ ਸ਼ੁਭ ਗ੍ਰਹਿਾਂ ਦੇ ਸੰਕਰਮਣ ਕਾਰਨ ਧਨ ਰਾਸ਼ੀ ਵਾਲਿਆਂ ਨੂੰ ਕਾਰੋਬਾਰ ਦੇ ਵਿੱਚ ਚੰਗੇ ਮੌਕੇ ਮਿਲਣਗੇ। ਤੁਸੀਂ ਆਪਣੇ ਆਪ ਨੂੰ ਹਾਲਾਤਾਂ ਦੇ ਅਨੁਸਾਰ ਢਾਲਣ ਦੇ ਵਿੱਚ ਸਫਲ ਹੋਵੋਗੇ। ਕੁਝ ਨਵੇਂ ਪ੍ਰੋਜੈਕਟਾਂ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਤੁਸੀਂ ਆਪਣੀ ਲੀਡਰਸ਼ਿਪ ਕਾਬਲੀਅਤ ਨੂੰ ਕਾਫੀ ਮਜ਼ਬੂਤ ਵੀ ਕਰ ਸਕਦੇ ਹੋ। ਤੁਸੀਂ ਆਪਣੇ ਜੀਵਨ ਸਾਥੀ ਦੇ ਲਈ ਕੀਮਤੀ ਚੀਜ਼ਾਂ ਖਰੀਦ ਸਕਦੇ ਹੋ। ਐਤਵਾਰ, ਸ਼ੁੱਕਰਵਾਰ ਅਤੇ ਸ਼ਨੀਵਾਰ ਬਹੁਤ ਹੀ ਸ਼ੁਭ ਦਿਨ ਰਹਿਣਗੇ। ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਤੁਹਾਡੀ ਰੋਜ਼ਾਨਾ ਦੀ ਰੂਟੀਨ ਕਾਫੀ ਸੰਤੁਲਨ ਰਹੇਗੀ। ਸਮਾਜ ਵਿੱਚ ਤੁਹਾਡਾ ਪ੍ਰਭਾਵ ਮਜ਼ਬੂਤ ਰਹੇਗਾ। ਵਿਆਹੁਤਾ ਸੰਬੰਧਾਂ ਦੇ ਵਿੱਚ ਤਣਾਅ ਵੀ ਹੋ ਸਕਦਾ ਹੈ। ਤੁਹਾਡੇ ਤੋਂ ਈਰਖਾ ਕਰਨ ਵਾਲੇ ਲੋਕ ਤੁਹਾਨੂੰ ਉਲਝਾਉਣ ਦੀ ਕੋਸ਼ਿਸ਼ ਕਰਨਗੇ ਅਤੇ ਤੁਸੀਂ ਉਹਨਾਂ ਦੇ ਪ੍ਰਭਾਵ ਦੇ ਵਿੱਚ ਵੀ ਆ ਸਕਦੇ ਹੋ। ਧਨ ਰਾਸ਼ੀ ਵਾਲਿਓ ਲੋਕਾਂ ਨੂੰ ਇਸ ਸਮੇਂ ਪ੍ਰੇਮ ਸੰਬੰਧਾਂ ਦੇ ਵਿੱਚ ਥੋੜ੍ਹਾ ਸਾਵਧਾਨ ਰਹਿਣਾ ਹੋਵੇਗਾ, ਕਿਉਂਕਿ ਇਸ ਹਫ਼ਤੇ ਤੁਸੀਂ ਲੋਕਾਂ ਨੂੰ ਸਮਝਣ ਵਿੱਚ ਗਲਤੀ ਵੀ ਕਰ ਸਕਦੇ ਹੋ। ਹਫ਼ਤੇ ਦੀ ਸ਼ੁਰੂ 'ਚ ਧਨ ਰਾਸ਼ੀ ਵਾਲਿਆਂ ਨੂੰ ਬੇਲੋੜੀ ਯਾਤਰਾਵਾਂ 'ਤੇ ਜਾਣਾ ਪੈ ਸਕਦਾ ਹੈ। ਜੇਕਰ ਸਿਹਤ ਦੀ ਗੱਲ ਕਰੀਏ ਤਾਂ ਇਹ ਹਫ਼ਤੇ ਦੇ ਵਿੱਚ ਕਮਜ਼ੋਰ ਰਹਿ ਸਕਦੀ ਹੈ ਸਿਹਤ, ਉਲਟੀ ਅਤੇ ਦਸਤ ਦੀ ਸ਼ਿਕਾਇਤ ਹੋ ਸਕਦੀ ਹੈ।
ਦਸਤਾਵੇਜ਼ਾਂ ਦਾ ਧਿਆਨ ਦੇ ਨਾਲ ਅਧਿਐਨ ਕਰੋ। ਤੁਹਾਨੂੰ ਨਕਾਰਾਤਮਕ ਕੰਪਨੀ ਤੋਂ ਦੂਰੀ ਬਣਾਈ ਰੱਖਣੀ ਚਾਹੀਦੀ ਹੈ। ਸੋਮਵਾਰ ਅਤੇ ਮੰਗਲਵਾਰ ਤੁਹਾਡੇ ਲਈ ਸ਼ੁਭ ਨਹੀਂ ਹੋਵੇਗਾ। ਸ਼ਿਵ ਮੰਦਰ ਜਾ ਕੇ ਸ਼ਿਵਲਿੰਗ ਤੇ ਬੇਲ ਪੱਤਰ ਅਤੇ ਸ਼ਹਿਦ ਨੂੰ ਚੜਾਓ। ਰੋਜ਼ਾਨਾ ਰੁਦਰਾਸ਼ਟਕਮ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਲਈ ਇਹ ਹਫ਼ਤਾ 9 ਜੂਨ ਤੋਂ 15 ਜੂਨ ਤੱਕ ਕਿਸੇ ਵੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜਿੱਤ ਪ੍ਰਾਪਤ ਕਰ ਸਕਦੇ ਹਨ। ਤੁਹਾਡੀ ਮਿਹਨਤ ਅਤੇ ਲਗਨ ਦੀ ਸ਼ਲਾਘਾ ਕੀਤੀ ਜਾਵੇਗੀ। ਵਿਦਿਆਰਥੀਆਂ ਨੂੰ ਉਚੇਰੀ ਵਿੱਦਿਅਕ ਸੰਸਥਾਵਾਂ ਦੀਆਂ ਪ੍ਰਵੇਸ਼ ਪ੍ਰੀਖਿਆਵਾਂ ਦੇ ਵਿੱਚ ਚੰਗੇ ਅੰਕ ਮਿਲਣਗੇ। ਤੁਸੀਂ ਦੂਜਿਆਂ ਦੀ ਵੀ ਬਹੁਤ ਮਦਦ ਕਰੋਗੇ, ਜਿਸ ਕਾਰਨ ਲੋਕ ਤੁਹਾਡੇ ਨਾਲ ਖੜ੍ਹੇ ਹੋਣਗੇ। ਅਤੀਤ ਦੇ ਵਿੱਚ ਕੀਤੀ ਮਿਹਨਤ ਦਾ ਤੁਹਾਨੂੰ ਚੰਗਾ ਲਾਭ ਮਿਲੇਗਾ। ਮੈਡੀਕਲ ਖੇਤਰ ਦੇ ਨਾਲ ਜੁੜੇ ਲੋਕਾਂ ਨੂੰ ਬਹੁਤ ਸਾਰੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਯੋਜਨਾ ਬਣਾ ਕੇ ਕੰਮ ਕਰਨ ਨਾਲ ਸਫਲਤਾ ਮਿਲੇਗੀ। ਤੁਹਾਡੇ ਵਿਰੋਧੀ ਤੁਹਾਡੇ ਸਾਹਮਣੇ ਕਮਜ਼ੋਰ ਨਜ਼ਰ ਆਉਣਗੇ। ਨਵਾਂ ਕਾਰੋਬਾਰ ਸ਼ੁਰੂ ਕਰਨ ਲਈ ਹਫ਼ਤਾ ਅਨੁਕੂਲ ਹੈ। ਪੁਰਾਣੀਆਂ ਯੋਜਨਾਵਾਂ ਨੂੰ ਪੂਰਾ ਕਰਨ ਲਈ ਤੁਹਾਨੂੰ ਸਖਤ ਮਿਹਨਤ ਕਰਨੀ ਪਵੇਗੀ। ਐਤਵਾਰ ਅਤੇ ਮੰਗਲਵਾਰ ਮਹੱਤਵਪੂਰਨ ਕੰਮਾਂ ਦੇ ਲਈ ਵਿਸ਼ੇਸ਼ ਤੌਰ ਤੇ ਸ਼ੁਭ ਰਹੇਗਾ। ਸਹਿਕਰਮੀਆਂ ਦੇ ਨਾਲ ਰਿਸ਼ਤਿਆਂ ਦੇ ਵਿੱਚ ਤਣਾਅ ਆ ਸਕਦਾ ਹੈ। ਲੋਕ ਤੁਹਾਡੇ ਸ਼ਬਦਾਂ ਦਾ ਗਲਤ ਮਤਲਬ ਵੀ ਕੱਢ ਸਕਦੇ ਹਨ, ਇਸ ਲਈ ਸੋਚ ਕੇ ਹੀ ਗੱਲ ਕਰੋ। ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਇਹ ਹਫ਼ਤਾ ਮਕਰ ਰਾਸ਼ੀ ਵਾਲਿਆਂ ਦੇ ਲਈ ਆਪਣੇ ਪਰਿਵਾਰ ਨੂੰ ਸਮਾਂ ਦਿੰਦੇ ਨਜ਼ਰ ਆਉਣਗੇ। ਮਕਰ ਰਾਸ਼ੀ ਵਾਲਿਓ, ਇਹ ਹਫ਼ਤੇ ਜ਼ਿਆਦਾ ਮਿਹਨਤ ਕਰਨੀ ਪਵੇਗੀ। ਇਸ ਨਾਲ ਸਿਹਤ 'ਤੇ ਅਸਰ ਵੀ ਪੈ ਸਕਦਾ ਹੈ। ਘਰ ਦੀ ਸਜਾਵਟ ਦੇ ਵਿੱਚ ਬਦਲਾਵ ਦੇ ਕਾਰਨ ਦੁਰਘਟਨਾ ਦੇ ਖਰਚੇ ਵੱਧ ਸਕਦੇ ਹਨ। ਆਪਣੇ ਬਜਟ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਨਿਵੇਸ਼ ਕਰੋ। ਰਾਜਨੀਤੀ ਦੇ ਨਾਲ ਜੁੜੇ ਲੋਕਾਂ ਨੂੰ ਦੁਸ਼ਮਣਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਜੇਕਰ ਸਿਹਤ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਬੁਖਾਰ ਤੋਂ ਪੀੜਤ ਵੀ ਹੋ ਸਕਦੇ ਹੋ। ਆਪਣੇ ਭੋਜਨ ਦੇ ਵਿੱਚ ਬਹੁਤ ਜ਼ਿਆਦਾ ਠੰਡੇ ਭੋਜਨ ਦਾ ਸੇਵਨ ਕਰੋ। ਮੰਗਲਵਾਰ ਸ਼ਾਮ ਨੂੰ ਸੁੰਦਰਕਾਂਡ ਦਾ ਪਾਠ ਕਰੋ ਅਤੇ ਹਨੂੰਮਾਨ ਜੀ ਨੂੰ ਬੂੰਦੀ ਚੜਾਓ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫ਼ਤਾ 9 ਜੂਨ ਤੋਂ 15 ਜੂਨ ਤੁਹਾਡੇ ਲਈ ਹੁਨਰ ਨੂੰ ਬਹੁਤ ਹੀ ਮਹੱਤਵ ਦੇਵੇਗਾ। ਇਸ ਸਮੇਂ ਤੁਹਾਡਾ ਮਨ ਸਕਾਰਾਤਮਕ ਵਿਚਾਰਾਂ ਦੁਆਰਾ ਪ੍ਰਭਾਵਿਤ ਹੋਵੇਗਾ। ਸਰਕਾਰੀ ਨੌਕਰੀ ਕਰ ਰਹੇ ਲੋਕਾਂ ਨੂੰ ਇਸ ਹਫ਼ਤੇ ਕਾਫੀ ਕੰਮ ਕਰਨੇ ਪੈਣਗੇ। ਇਸ ਤੋਂ ਤੁਹਾਨੂੰ ਚੰਗਾ ਲਾਭ ਮਿਲੇਗਾ। ਜੇਕਰ ਤੁਸੀਂ ਕਾਰੋਬਾਰ ਲਈ ਨਿਵੇਸ਼ ਦੀ ਤਲਾਸ਼ ਕਰ ਰਹੇ ਹੋ ਤਾਂ ਹਫ਼ਤੇ ਦੇ ਮੱਧ ਵਿੱਚ ਤੁਹਾਨੂੰ ਤੁਹਾਡੀ ਇੱਛਾ ਪੂਰੀ ਹੋ ਸਕਦੀ ਹੈ। ਜਾਇਦਾਦ ਦੇ ਵਿਵਾਦ ਸੁਲਝ ਸਕਦੇ ਹਨ। ਤੁਹਾਨੂੰ ਅਧਿਕਾਰੀਆਂ ਤੋਂ ਕੁਝ ਵੀ ਨਹੀਂ ਲੁਕਾਉਣਾ ਚਾਹੀਦਾ। ਮੰਗਲਵਾਰ ਤੋਂ ਵੀਰਵਾਰ ਤੱਕ ਦਾ ਸਮਾਂ ਬਹੁਤ ਹੀ ਸ਼ੁਭ ਫਲ ਦੇਣ ਵਾਲਾ ਹੈ। ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਨਵੇਂ ਹਫ਼ਤੇ ਦੇ ਵਿੱਚ ਤੁਹਾਡਾ ਜੀਵਨ ਸਾਥੀ ਤੁਹਾਡਾ ਮਨੋਬਲ ਵਧਾਏਗਾ। ਇਸ ਹਫ਼ਤੇ ਤੁਸੀਂ ਭੌਤਿਕ ਸੁੱਖਾਂ ਦਾ ਭਰਪੂਰ ਆਨੰਦ ਮਾਣੋਗੇ। ਇਸ ਹਫ਼ਤੇ ਇੱਕ ਬਹੁਤ ਹੀ ਉਡੀਕੀ ਯਾਤਰਾ ਵੀ ਹੋ ਸਕਦੀ ਹੈ। ਸਮਾਜਿਕ ਕੰਮਾਂ ਵਿੱਚ ਤੁਹਾਡਾ ਪ੍ਰਭਾਵ ਵਧੇਗਾ। ਘਰ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਹਾਲਾਂਕਿ ਹਫ਼ਤੇ ਦੀ ਸ਼ੁਰੂਆਤ ਥੋੜ੍ਹੀ ਕਮਜ਼ੋਰ ਰਹੇਗੀ। ਤੁਸੀਂ ਇਸ ਹਫ਼ਤੇ ਪ੍ਰੇਮ ਸੰਬੰਧਾਂ ਨੂੰ ਲੈ ਕੇ ਥੋੜ੍ਹੇ ਬੇਚੈਨ ਹੋ ਸਕਦੇ ਹੋ। ਤੁਹਾਨੂੰ ਚਾਪਲੂਸੀ ਅਤੇ ਦਿਖਾਵੇ ਦੇ ਪ੍ਰਗਟਾਵੇ ਤੋਂ ਵੀ ਦੂਰ ਰਹਿਣਾ ਪਵੇਗਾ। ਘਰ ਵਿੱਚ ਅਚਾਨਕ ਹੀ ਮਹਿਮਾਨ ਵੀ ਆ ਸਕਦੇ ਹਨ। ਜੇਕਰ ਸਿਹਤ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਸਿਰ ਦਰਦ ਅਤੇ ਥਕਾਵਟ ਵੀ ਹੋ ਸਕਦੀ ਹੈ। ਪਾਣੀ ਦਾ ਸੇਵਨ ਕਰੋ। ਸ਼ੁੱਕਰਵਾਰ ਅਤੇ ਸ਼ਨੀਵਾਰ ਤੁਹਾਡੇ ਲਈ ਸ਼ੁਭ ਨਹੀਂ ਹੈ। ਪਿੱਪਲ ਦੇ ਪੱਤਿਆਂ ਦੀ ਮਾਲਾ ਤੇ ਸੰਦੂਰ ਦੇ ਨਾਲ ਰਾਮ ਲਿਖੋ ਅਤੇ ਹਨੂੰਮਾਨ ਜੀ ਨੂੰ ਚੜਾਓ। ਦੋਸਤੋ, ਇਹ ਸੀ ਹਫ਼ਤੇ ਦਾ rashifal. ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ।